ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦੇ ਸੂਟ ਬਹੁਤ ਸੋਹਣੇ ਆ ਗਏ ਬਿੱਲ ਵੱਟ ਪਸ਼ਮੀਨੇ ਦੇ ਤੇ ਆਪਣੇ ਕੋਲੇ ਨਿਊ ਵੈਰਾਈਟੀ ਆ ਗਈ ਬਹੁਤ ਸਾਰੀ ਪਲੇਨ। ਤੁਸੀਂ ਪਲੇਨ ਸੂਟ ਵੀ ਤੁਸੀਂ ਬਾਈ ਕਰ ਸਕਦੇ ਆ ਆਪਾਂ ਤੋਂ। ਇਹਦਾ ਆਫਰ ਰਹੂਗਾ ਜੀ ਬਹੁਤ ਵੱਡਾ, ਜਿਹੜਾ ਆਪਾਂ ਪਸ਼ਮੀਨੇ ਦੇ ਸੂਟ ਲਾਤੇ ਤੇ ਬਹੁਤ ਘੱਟ ਘੱਟ ਪ੍ਰਾਈਸ ਦੇ ਵਿੱਚ ਲਾਏ ਹੋਏ ਆ, ਤੇ ਤੁਸੀਂ ਜਲਦੀ ਜਲਦੀ ਬੁਕਿੰਗ ਕਰੋ ਤੇ ਇਹ ਸੂਟ ਆਪਣੇ ਕੋਲੇ ਖਤਮ ਹੋ ਜਾਣੇ ਆ, ਸੇਲ ਹੋ ਜਾਂਦੇ ਜੀ। ਵੀਡੀਓ ਪਾਉਣ ਸਾਰ ਸੂਟ ਆਪਣੇ ਕੋਲੇ ਸੇਲ ਹੋ ਜਾਂਦੇ। ਜਿਹੜੀ ਆਪਾਂ ਨਿਊ ਵੈਰਾਈਟੀ ਪਾਈ ਹੈ ਬਿੱਲ ਵੱਟ ਦੇ ਸੂਟ, ਤੇ ਆਪਣੇ ਕੋਲੇ ਜੀ ਪਸ਼ਮੀਨੇ ਦੇ ਸੂਟ ਆ ਗਏ, ਪਸ਼ਮੀਨਾ ਸਿਲਕ ਕਾਟਨ ਦੇ ਸੂਟ ਆ ਗਏ ਜੀ ਸਾਢੇ ਨੌ ਸੌ ਦਾ ਜੀ। ਪਸ਼ਮੀਨਾ ਕਾਟਨ ਤਾਂ ਸਾਰੀ ਗਰਮੀ ਦੇ ਵਿੱਚ ਹੀ ਚੱਲਣੀ ਆ। ਇਹ ਆਪਣੇ ਕੋਲੇ ਨਿਊ ਜਿਹੜੇ ਆਏ ਆ ਪਸ਼ਮੀਨਾ ਕਾਟਨ ਦੇ ਸੂਟ ਆ ਗਏ ਤੇ ਪ੍ਰਾਈਸ ਬਹੁਤ ਘੱਟ ਰਹਿਣ ਵਾਲਾ। ਨਿਊ ਸਿਲਕ ਆਪਣੇ ਕੋਲੇ ਜਿਹੜੀ ਆਈ ਹੋਈ ਆ, ਸਾਰੇ ਤਰ੍ਹਾਂ ਦੀ ਵੈਰਾਈਟੀ ਪਲੇਨ ਆ ਗਈ ਆਪਣੇ ਕੋਲੇ। ਤੁਸੀਂ ਜਲਦੀ ਜਲਦੀ ਬੁਕਿੰਗ ਕਰੋ ਤੇ ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਜਿਹੜੀਆਂ ਆਪਾਂ ਵੀਡੀਓ ਪਾ ਰਹੇ ਹਾਂ ਘੱਟ ਰੇਟ ਘਟਾ ਕੇ, ਸਰਦੀ ਦਾ ਸੀਜ਼ਨ ਜਾ ਰਿਹਾ ਤੇ ਆਪਾਂ ਜੀ ਰੇਟ ਘਟਾ ਕੇ ਲਾ ਰਹੇ ਹਾਂ ਸਾਰੀਆਂ ਸੂਟਾਂ ਦਾ। ਤੇ ਜਿਹੜੀ ਆਪਣੇ ਕੋਲੇ ਨਿਊ ਸਿਲਕ ਆਈ ਆ, ਹੋਰ ਵੀ ਬਹੁਤ ਤਰ੍ਹਾਂ ਦੀ ਵੈਰਾਈਟੀ ਆਈ ਹੈ ਤੇ ਆਪਾਂ ਸਾਰੇ ਸੂਟ ਘਟਾ ਘਟਾ ਕੇ ਲਾਤੇ। ਜਿੰਨੀ ਵੀ ਸਿਲਕ ਨਵੀਂ ਆਈ ਹੈ ਆਪਣੇ ਕੋਲੇ, ਪੁਰਾਣੀ ਸਿਲਕ ਦੇ ਆਪਾਂ ਘਟਾ ਕੇ ਲਾਤੇ। ਇਹ ਵੀਡੀਓ ਜੀ ਅੱਜ ਖਾਸ ਬਣਨ ਵਾਲੀ ਹੈ ਤੇ ਜਲਦੀ ਜਲਦੀ ਬੁਕਿੰਗ ਕਰ ਲਓ, ਕੱਲ੍ਹ ਨੂੰ ਤੁਹਾਨੂੰ ਸੂਟ ਕੋਈ ਨਹੀਂ ਮਿਲਣਾ। ਅੱਜ ਅੱਜ ਸੂਟ ਆਪਣੇ ਜਿਹੜੇ ਲਾਏ ਹੋਏ ਆ ਘਟਾ ਕੇ ਲਾਏ ਆ, ਖੀਨ ਖਾਬ ਦੇ ਸੂਟ ਵੀ ਆਪਾਂ ਘਟਾ ਕੇ ਲਾਏ ਆ, ਬਿੱਲਵਟ ਦੇ ਸੂਟ ਵੀ ਘਟਾ ਕੇ ਲਾਏ ਆ ਤੇ ਜਿਹੜੇ ਆਪਣੇ ਕੋਲੇ ਬਰੋਕਟ ਦੇ ਸੂਟ ਆ ਉਹ ਵੀ ਆਪਾਂ ਘਟਾ ਕੇ ਲਾਏ ਹੋਏ ਆ ਤੇ ਬਹੁਤ ਰੇਟ ਘੱਟ ਰਹਿਣ ਵਾਲਾ। ਪ੍ਰਾਈਸ ਮੈਂਸ਼ਨ ਆਪਾਂ ਵੀਡੀਓ ਤੇ ਕਰਤਾ, ਜੇ ਕਿਸੇ ਸੂਟ ਤੇ ਵੀਡੀਓ ਪ੍ਰਾਈਸ ਮੈਂਸ਼ਨ ਨਹੀਂ ਕੀਤਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਆ ਤੇ ਤੁਹਾਨੂੰ ਸਾਰੇ ਇਹਦੇ ਪ੍ਰਾਈਸ ਦੱਸੇ ਜਾਣਗੇ। ਜਲਦੀ ਜਲਦੀ ਤੁਸੀਂ ਬੁਕਿੰਗ ਕਰ ਸਕਦੇ ਆ ਤੇ ਆਪਣੇ ਤੋਂ ਜੇ ਪਲੇ ਐਵੇਂ ਦਾ ਸੂਟ ਮੰਗਵਾਉਣਾ, ਮੈਚਿੰਗ ਸੂਟ ਮੰਗਵਾਉਣਾ ਤਾਂ ਤੁਹਾਨੂੰ ਐਵੇਂ ਇੱਕਰੀ ਭੇਜ ਦਿੱਤਾ ਜਾਊਗਾ, ਕਿਤੇ ਮਰਜ਼ੀ ਤੁਸੀਂ ਹੋ। ਕਈ ਵਾਰੀ ਭੈਣਾਂ ਕਹਿੰਦੀਆਂ ਤੁਸੀਂ ਦੂਰ ਹੀ ਬਹੁਤ ਆ, ਤੁਹਾਡਾ ਸੂਟ ਜੀ ਸੱਤ ਸਮੁੰਦਰੋਂ ਪਾਰ ਵੀ ਆਊਗਾ। ਕਿਤੇ ਮਰਜ਼ੀ ਕਿਸੇ ਵੀ ਏਰੀਏ ਦੇ ਵਿੱਚ ਹੋ, ਤੁਹਾਡਾ ਸੂਟ ਪਹੁੰਚੂਗਾ, ਤੁਹਾਡੇ ਦਿੱਤੇ ਹੋਏ ਐਡਰੈਸ 'ਤੇ ਤੁਹਾਡਾ ਸੂਟ ਪਹੁੰਚ ਜੂਗਾ ਜੀ। ਜਿੱਥੇ ਤੁਹਾਡੇ ਘਰ ਦੇ ਵਿੱਚ ਸੂਟ ਤੁਹਾਡਾ ਘਰੇ ਬੈਠਿਆਂ ਨੂੰ ਸੂਟ ਮਿਲੂਗਾ, ਕਿਤੇ ਮਰਜ਼ੀ ਹੋ ਤੁਸੀਂ ਆਪਦਾ ਐਡਰੈਸ ਦੇ ਸਕਦੇ ਸਾਨੂੰ ਅਤੇ ਆਪਦਾ ਤੁਸੀਂ ਸਾਰਾ ਪਤਾ ਸਾਨੂੰ ਦੱਸ ਸਕਦੇ ਕਿੱਥੋਂ ਦੇ ਰਹਿਣ ਵਾਲੇ, ਕਿਹੜਾ ਸ਼ਹਿਰ ਲੱਗਦਾ ਜੀ। ਜੇ ਤੁਹਾਡਾ ਦੇ ਵਿੱਚ ਡਾਕ ਘਰ ਹੁੰਦਾ, ਇਵੇਂ ਤੁਹਾਡਾ ਸੂਟ ਵੀ ਆ ਸਕਦਾ ਅਤੇ ਬਾਕੀ ਤੁਹਾਡੀ ਇੱਕ ਕਾਲ, ਤੁਹਾਨੂੰ ਕਾਲ ਆਊਗੀ ਤਾਂ ਤੁਹਾਡਾ ਸੂਟ ਘਰ ਬੈਠਿਆਂ ਨੂੰ ਸੂਟ ਆ ਜਾਊਗਾ ਜੀ। ਅਤੇ ਕੋਈ ਇਹੋ ਜਿਹਾ ਇਹਦੇ 'ਚ ਕੋਈ ਡਰ ਨਹੀਂ, ਕੋਈ ਬੈਠੇ ਘਰ ਬੈਠੇ ਸੂਟ ਮੰਗਵਾ ਸਕਦੇ ਆ। ਸੱਤ ਸੌ ਦੇ ਵਿੱਚ ਤੁਸੀਂ ਪਸ਼ ਪਿਓਰ ਪਸ਼ਮੀਨੇ ਦਾ ਵਰਕ ਕੀਤਾ ਸੂਟ ਸੱਤ ਸੌ ਦੇ ਵਿੱਚ ਤੁਹਾਡਾ ਸੂਟ ਘਰੇ ਪਹੁੰਚੂਗਾ ਜੀ। ਜਲਦੀ ਜਲਦੀ ਬੁਕਿੰਗ ਕਰ ਦਿਓ ਅਤੇ ਪਿਓਰ ਪਸ਼ਮੀਨੇ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਇੱਕ ਵਾਰ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਇੱਕ ਲਾਈਕ ਕਰ ਦਿਆ ਕਰੋ। ਤੇ ਤੁਹਾਡੇ ਕੋਲ ਸੂਟ ਜਿਹੜੇ ਆਪਾਂ ਨਵੀਆਂ ਵੈਰਾਈਟੀਆਂ ਨਵੇਂ ਸੂਟ ਪਾ ਰਹੇ ਹਾਂ, ਆਹ ਸੂਟ ਵੀ ਅੱਜ ਆਪਾਂ ਘਟਾ ਕੇ ਲਾਤੇ ਜੀ। ਆਫਰ ਹੈ ਜੀ, ਸ਼ਾਮ ਤੱਕ ਹੀ ਰਹੂਗਾ, ਸੱਤ ਵਜੇ ਤੱਕ ਆਫਰ ਰਹੂਗਾ ਆਪਣਾ, ਤਾਂ ਜਲਦੀ ਜਲਦੀ ਸੂਟਾਂ ਦੀ ਬੁਕਿੰਗ ਕਰਵਾ ਲਓ।
ਇਹ ਮੌਕਾ ਵਾਰ-ਵਾਰ ਨਹੀਂ ਆਉਂਦਾ ਜੀ। ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਦੇਖਣ ਨੂੰ ਮਿਲੂਗੀ। ਜਿਹੜੇ ਸੂਟ ਤੁਸੀਂ ਹਜੇ ਸੋਚ ਰਹੇ ਆ, ਪਿਓਰ ਪਸ਼ਮੀਨੇ ਦੇ, ਡਬਲ ਟੋਨ ਪਸ਼ਮੀਨਾ ਦਾ ਵੀ ਅੱਜ ਘਟਾ ਕੇ ਰੇਟ ਲਾਤਾ। ਸਰਦੀ ਦਾ ਸੀਜ਼ਨ ਜਾਣੇ ਕਰਕੇ ਆਪਾਂ ਰੇਟ ਘਟਾ ਕੇ ਲਾਤੇ। ਜਿਹੜੇ ਆਪਣੇ ਕੋਲ ਸੂਟ ਹੋਰ ਵੀ ਰੀਸਟੋਕ ਹੋਏ ਆ ਅਤੇ ਪਹਿਲਾਂ ਵੀ ਪਏ ਹੋਏ ਸੀ, ਕੁਛ ਸੂਟ ਆਪਣੇ ਕੋਲ ਸੇਲ ਹੋ ਗਏ, ਜਿਹੜੇ ਕੋਈ ਇਕੱਲੇ ਇਕੱਲੇ ਕਲਰ ਪਏ ਸੀ, ਉਹ ਵੀ ਸਾਰੇ ਆਪਾਂ ਇਹਦੇ ਵਿੱਚ ਲਾਤੇ। ਤੁਹਾਨੂੰ ਜਿਹੜੇ ਕਲਰ ਆਪਾਂ ਆਹ ਲਾਏ ਹੋਏ ਆ, ਇਹ ਸਿਲਕ ਦੇ ਵਿੱਚ ਆਪਾਂ ਜਿਹੜੇ ਸੂਟ ਲਾਏ ਆ ਜੀ, ਤੇ ਇਹ ਵੀ ਤੁਹਾਨੂੰ ਘਟਾ ਕੇ ਪਿਓਰ ਦੁਪੱਟਾ ਨਾਲ ਇਹਦਾ ਫੈਂਡੀ ਸਿਲਕ ਦਾ ਦੁਪੱਟਾ ਹੋਊਗਾ ਤੇ ਫੈਂਡੀ ਸਿਲਕ ਦਾ ਸੂਟ ਹੋਊਗਾ। ਇਹ ਵੀ ਰੇਟ ਘਟਾ ਕੇ ਲਾਇਆ ਹੋਇਆ। ਤਾਂ ਤੁਸੀਂ ਜੇ ਜਲਦੀ ਜਲਦੀ ਅੱਜ ਤੁਸੀਂ ਬੁਕਿੰਗ ਕਰਾਉਂਦੇ ਆ, ਜਲਦੀ ਜਲਦੀ ਜੀ, ਅੱਜ ਅੱਜ ਦਾ ਦਿਨ ਤੁਹਾਡੇ ਕੋਲ ਹੈਗਾ, ਤਾਂ ਤੁਸੀਂ ਬੁਕਿੰਗ ਕਰਾਓ। ਤੇ ਜਿਹੜੇ ਪਸ਼ਮੀਨੇ ਦੇ ਸੂਟ ਤੁਹਾਨੂੰ ਮੈਂ ਕੱਲ੍ਹ ਪਰਸੋਂ ਨੌ ਸੌ ਦੇ ਪਾਏ ਸੀ, ਅੱਜ ਉਹ ਸੱਤ ਸੌ ਦੇ ਮਿਲ ਰਹੇ ਆ। ਤੁਸੀਂ ਸੱਤ ਸੌ ਦਾ ਸੂਟ ਅੱਜ ਸਾਡੇ ਤੋਂ ਮੰਗਵਾ ਸਕਦੇ ਆ। ਸ਼ਾਮ ਹੈ ਜੀ, ਆਪਣੇ ਕੋਲ ਸ਼ਾਮ ਤੱਕ ਦਾ ਆਫਰ ਹੈ, ਤਾਂ ਇਹ ਸੂਟ ਤੁਸੀਂ ਜਲਦੀ ਜਲਦੀ ਮੰਗਵਾ ਸਕਦੇ ਆ। ਤੇ ਹੋਰ ਵੀ ਕਈ ਸਾਰੇ ਆਪਣੇ ਕੋਲੇ ਨਿਊ ਵੈਰਾਈਟੀ ਆਈ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਲਾਤੀ, ਤੇ ਉਹਦੇ ਪ੍ਰਾਈਜ਼ ਆਪਾਂ ਮੈਂਸ਼ਨ ਨਹੀਂ ਕੀਤੇ ਕਿਉਂਕਿ ਉਹਦਾ ਪ੍ਰਾਈਜ਼ ਸਾਡੇ ਕੋਲੇ ਹਜੇ ਉਹ ਪ੍ਰਾਈਜ਼ ਮਿਲੂਗਾ। ਤੇ ਜਿਹੜੇ ਸੂਟ ਤੁਹਾਨੂੰ ਸਾਨੂੰ ਲੱਗਦੇ ਸੀ ਵੀ ਇਸ ਰੇਟ ਤੇ ਪੈ ਸਕਦੇ ਆ, ਨੌ ਸੌ ਦਾ ਸੂਟ ਜੀ, ਸਿਲਕ ਦਾ ਸੂਟ ਵੀ ਆਪਾਂ ਘਟਾ ਕੇ ਰੇਟ ਦੇ ਵਿੱਚ ਲਾਤਾ ਜੀ ਨੌ ਸੌ ਦਾ। ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜਲਦੀ ਜਲਦੀ ਕਰੋ।